ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੈ ਜੀਓ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਚੌਥੇ ਕਾਲੇ ਤੋਂ ਮੇਰੀਆਂ ਭੈਣਾਂ ਤੇ ਬੱਚਿਆਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਨੀ, ਨੀ ਕੋਮਲ ਅਤੇ ਗਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰਾ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਨੋਟੇਸ਼ਨ ਦੇ ਨਾਲ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number 'ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਸ਼ਬਦ ਸਿੱਖੀਏ ਜੀ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਬਿਨ ਦੇਖੇ ਪ੍ਰੀਤਮਾ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਬਿਨ ਦੇਖੇ ਪ੍ਰੀਤਮਾ। ਮੈਂ ਨੀਰ ਵਹੇ ਵਹਿ ਚੱਲੈ ਜੀਓ, ਮੈਂ ਨੀਰ ਵਹੇ ਵਹਿ ਚੱਲੈ ਜੀਓ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਬਿਨ ਦੇਖੇ ਪ੍ਰੀਤਮਾ। ਹਰ ਹਰ ਨਾਮ ਮੈਂ ਹਰ ਮਨ ਪਾਇਆ, ਹਰ ਹਰ ਨਾਮ ਮੈਂ ਹਰ ਮਨ ਪਾਇਆ, ਵਡ ਭਾਗੀ ਹਰ ਨਾਮ ਧਿਆਇਆ। ਗੁਰ ਪੂਰੈ ਹਰ ਨਾਮ ਸਿੱਧ ਪਾਈ, ਕੋ ਵਿਰਲਾ ਗੁਰ ਮਤ ਚੱਲੈ ਜੀਓ, ਕੋ ਵਿਰਲਾ ਗੁਰ ਮਤ ਚੱਲੈ ਜੀਓ, ਹਉ ਰਹਿ ਨਾ ਸਕਾਂ।
ਮੈਂ ਹਰ ਹਰ ਖਰਚ ਲਿਆ ਬਨ ਪੱਲੇ, ਮੇਰਾ ਪ੍ਰਾਨ ਸਖਾਈ ਸਦਾ ਨਾਲ ਚੱਲੈ। ਗੁਰ ਪੂਰੈ ਹਰ ਨਾਮ ਦਿੜਾਇਆ, ਹਰ ਨੇਹ ਚਲ ਹਰ ਧਨ ਪੱਲੇ ਜੀਓ। ਹਰ ਨੇਹ ਚਲ ਹਰ ਧਨ ਪੱਲੇ ਜੀਓ, ਹਉ ਰਹਿ ਨਾ ਸਕਾਂ। ਹਰ ਹਰ ਸਜਣ ਮੇਰਾ ਪ੍ਰੀਤਮ ਰਾਇਆ, ਕੋਈ ਆਨ ਮਿਲਾਵੇ ਮੇਰੇ ਪ੍ਰਾਨ ਜੀਵਾਇਆ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੈ ਜੀਓ, ਹਉ ਰਹਿ ਨਾ ਸਕਾਂ। ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਜਨ ਨਾਨਕ ਹਰ ਧਨ ਪੱਲੇ ਜੀਓ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, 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 ਬਿਨ ਦੇਖੇ ਪ੍ਰੀਤਮਾ। ਇਹ ਅਸਥਾਈ ਅਤੇ ਬਾਕੀ ਅੰਤਰੇ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਨੋਟੇਸ਼ਨ ਦੇ ਨਾਲ ਸਾਰਾ ਸ਼ਬਦ ਸਿੱਖਦੇ ਹਾਂ ਜੀ।
ਹਉ ਰਹਿ ਨਾ ਸਕਾਂ, ਹਉ ਰਹਿ ਨਾ ਸਕਾਂ। ਪਾ ਮ ਗ ਮ ਗਾ ਸਾ ਨੀ ਸਾ ਸਾ। ਹਉ ਰਹਿ ਨਾ ਸਕਾਂ, ਪਾ ਮ ਗ ਮ ਗਾ ਸਾ ਨੀ ਸਾ। ਬਿਨ ਦੇਖੇ ਪ੍ਰੀਤਮਾ, ਸਾ ਨੀ ਪਾ ਪਾ ਨੀ ਸਾ ਰੇ ਰੇ। ਬਿਨ ਦੇਖੇ ਪ੍ਰੀਤਮਾ, ਸਾ ਨੀ ਪਾ ਪਾ ਨੀ ਸਾ ਰੇ ਰੇ। ਬਿਨ ਦੇਖੇ, ਬਿਨ ਦੇਖੇ ਪ੍ਰੀਤਮਾ, ਬਿਨ ਦੇਖੇ ਪ੍ਰੀਤਮਾ। ਫਿਰ ਉਹੀ ਪਾ ਮ ਗ ਮ ਗਾ ਸਾ ਨੀ ਸਾ। ਮੈਂ ਨੀਰ ਵਹੇ ਵਹਿ, ਮੈਂ ਨੀਰ ਵਹੇ ਵਹਿ। ਪਾ ਪਾ ਨੀ ਦਾ ਪ ਮ ਗ ਮ ਗਾ ਰੇ। ਮੈਂ ਨੀਰ ਵਹੇ ਵਹਿ ਚੱਲੈ ਜੀਉ, ਚੱਲੈ ਰੇ ਗਾ ਪਾ ਮਾ, ਚੱਲੈ ਜੀਉ, ਚੱਲੈ ਜੀਉ। ਰੇ ਗਾ ਪਾ ਮਾ ਰੇ ਗਾ ਰੇ ਗਾ ਸਾ, ਚੱਲੈ ਜੀਉ। ਹਉ ਰਹਿ ਨਾ ਸਕਾਂ। ਇਹ ਅਸਥਾਈ ਹੈ। ਹੁਣ ਆਪਾਂ ਪਹਿਲਾ ਅੰਤਰਾ ਸਿੱਖਾਂਗੇ। ਹਰ ਹਰ ਨਾਮ, ਹਰ ਹਰ ਨਾਮ। ਮ ਮ ਪ ਗ ਮ ਪ ਪ ਸਾ ਨੀ ਨੀ, ਮ ਪ ਗ ਮ ਪ ਪ ਸਾ ਨੀ ਨੀ। ਹਰ ਹਰ ਨਾਮ ਮੈਂ ਹਰ ਮਨ ਪਾਇਆ, ਨੀ ਨੀ ਸਾ ਗਾ ਰੇ ਸਾ ਨੀ ਸਾ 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 ਨੀ ਨੀ ਸਾ ਗਾ ਰੇ ਸਾ ਨੀ ਸਾ ਸਾ, ਮੈਂ ਹਰ ਮਨ ਪਾਇਆ। ਵਡ ਭਾਗੀ, ਫਿਰ ਉਹੀ ਸਰਗਮ ਆ ਜਾਏਗੀ। ਹਰ ਨਾਮ ਧਿਆਇਆ ਗੁਰ ਪੂਰੈ, ਹਰ ਨਾਮ ਸਿੱਧ ਪਾਈ। ਕੋ ਵਿਰਲਾ ਗੁਰਮਤਿ ਪ ਪਾ ਨੀ ਦਾ ਪ ਮ ਗ ਮ ਗ ਰੇ ਚੱਲੈ ਜੀਉ। ਰੇ ਗਾ ਪਾ ਮਾ ਰੇ ਗਾ ਰੇ ਗਾ ਸਾ ਚੱਲੈ ਜੀਉ। ਹਉ ਰਹਿ ਨਾ ਸਕਾਂ। ਇਹ ਅਸਥਾਈ ਅਤੇ ਪਹਿਲਾ ਅੰਤਰਾ ਮੈਂ ਆਪ ਜੀ ਨੂੰ ਨੋਟੇਸ਼ਨ ਦੇ ਨਾਲ ਜਿਵੇਂ ਸਮਝਾਇਆ ਹੈ। ਹੁਣ ਆਪਾਂ ਬਾਕੀ ਸਾਰੇ ਅੰਤਰੇ ਸਿੱਖਾਂਗੇ ਜੀ। ਦੂਸਰਾ ਅੰਤਰਾ। ਮੈਂ ਹਰ ਹਰ ਖਰਚ ਲਿਆ ਬਨ ਪੱਲੇ, ਮੇਰਾ ਪ੍ਰਾਨ ਸਖਾਈ ਸਦਾ ਨਾਲ ਚੱਲੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਹਰ ਨਿਹਚਲ ਹਰ ਧਨ ਪੱਲੇ ਜੀਉ। ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਤੇ ਲਾਸਟ ਚੌਥਾ ਅੰਤਰਾ ਸਿੱਖਣਾ ਹੈ। ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਨ ਮਿਲਾਵੈ ਮੇਰੇ ਪ੍ਰਾਨ ਜੀਵਾਇਆ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੈ ਜੀਉ। ਇਹ ਤੀਸਰਾ ਅੰਤਰਾ ਹੈ। ਹੁਣ ਆਪਾਂ ਲਾਸਟ ਚੌਥਾ ਅੰਤਰਾ ਸਿੱਖਣਾ ਹੈ। ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਹਉ ਰਹਿ ਨਾ ਸਕਾਂ ਬਿਨ ਦੇਖੇ ਮੇਰੀ ਮਾਈ। ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਜਨ ਨਾਨਕ ਹਰ ਧਨ ਪੱਲੇ ਜੀਉ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਬਿਨ ਦੇਖੇ ਪ੍ਰੀਤਮਾ, ਬਿਨ ਦੇਖੇ ਪ੍ਰੀਤਮਾ, ਬਿਨ ਦੇਖੇ ਪ੍ਰੀਤਮਾ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਨੋਟੇਸ਼ਨ ਦੇ ਨਾਲ ਸਮਝਾਇਆ, ਆਪ ਜੀ ਨੂੰ ਇਸੇ ਤਰੀਕੇ ਨਾਲ ਸ਼ਬਦ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਕਦੇ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।